ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸੋਨੀਆ ਮਾਨ। ਅੱਜ ਮੈਂ ਅਲਕਾ ਲਾਂਬਾ ਜੀ ਦਾ ਬਿਆਨ ਸੁਣਿਆ ਤੇ ਮੈਨੂੰ ਬਹੁਤ ਦੁੱਖ ਲੱਗਿਆ, ਕਿਉਂਕਿ ਹਮੇਸ਼ਾ ਘਟੀਆ ਪੋਲਿਟਿਕਸ ਹੀ ਕਿਉਂ ਕੀਤੀ ਜਾਂਦੀ ਹੈ? ਜੇ ਕੋਈ ਗਵਰਨਮੈਂਟ ਵਧੀਆ ਕੰਮ ਕਰ ਰਹੀ ਹੈ, ਡਰੱਗਸ ਦੇ ਖਿਲਾਫ ਮੁਹਿੰਮ ਚਲਾਈ ਹੈ, ਯੁੱਧ ਨਸ਼ਿਆਂ ਦੇ ਵਿਰੁੱਧ, ਨਸ਼ਾ ਮੁਕਤੀ ਮੋਰਚੇ ਤੱਕ ਪਹੁੰਚੀ ਹੋਈ ਹੈ, ਪਿੰਡਾਂ ਤੱਕ ਸਾਡੀ ਗਵਰਨਮੈਂਟ ਜਾ ਕੇ ਲੋਕਾਂ ਦੇ ਵਿੱਚ ਸਾਡੇ ਮੰਤਰੀ, MLA, ਸਾਡੇ S H Os, D S P, S M Os, each and everybody ਸਾਡੇ ਪਿੰਡਾਂ ਤੱਕ ਪਹੁੰਚ ਕੇ ਅਸੀਂ ਲੋਕਾਂ ਦਾ ਸਾਥ ਮੰਗ ਰਹੇ ਹਾਂ ਔਰ ਲੋਕਾਂ ਨੂੰ ਸਾਥ ਦੇ ਰਹੇ ਹਾਂ। ਕੀ ਗੱਲ ਇਹਨਾਂ ਨੂੰ ਇਹ ਗੱਲ ਚੁੱਭ ਰਹੀ ਹੈ? ਮੈਂ ਅਲਕਾ ਲਾਂਬਾ ਜੀ ਨੂੰ ਪੁੱਛਣਾ ਚਾਹੂੰਗੀ, ਤੁਸੀਂ ਨਾ ਆਪਣੀ ਮੰਜੀ ਥੱਲੇ ਸੋਟਾ ਫੇਰ ਕੇ ਦੇਖੋ। ਤੁਹਾਡੇ ਸੀਐਮ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀਗੀ, ਕੀ ਕੀਤਾ? ਉਦੋਂ ਤੁਹਾਡੇ ਲੀਡਰ ਕਿੱਥੇ ਗਏ ਸੀਗੇ ਜਾਂ ਤੁਸੀਂ ਕਿੱਥੇ ਗਏ ਸੀਗੇ? ਉਦੋਂ ਤੁਸੀਂ ਕਦੀ ਉਹਨਾਂ ਨੂੰ ਕੁਐਸਚਨ ਨਹੀਂ ਪੁੱਛਿਆ ਕਿ ਕੀ ਬਣਿਆ? ਅੱਜ ਸਾਡੇ ਸੀਐਮ ਸਾਹਿਬ ਨੇ ਜਾਂ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਹੈ ਤੇ ਤੁਹਾਨੂੰ ਦੁੱਖ ਲੱਗ ਰਿਹਾ ਹੈ। ਕੀ ਗੱਲ, ਪਾਰਟੀ ਜਦੋਂ ਕੋਈ ਵਧੀਆ ਕੰਮ ਕਰੇ ਤੇ ਮੈਨੂੰ ਲੱਗਦਾ ਹੈ ਦੂਜੀਆਂ ਪਾਰਟੀ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ, ਨਾ ਕਿ ਉਹਨਾਂ ਨੂੰ ਨਕਾਰਨਾ ਚਾਹੀਦਾ ਹੈ। ਤੁਹਾਡੇ ਪਾਰਟੀ ਪ੍ਰਧਾਨ ਰਾਜਾ ਵੜਿੰਗ ਜੀ ਤੋਂ ਮੈਂ ਪੁੱਛਣਾ ਚਾਹੁੰਦੀ ਹਾਂ, ਜਿਹੜੇ ਤੁਹਾਡੀ ਪਾਰਟੀ ਨੇ ਅੱਜ ਤੱਕ ਸਮਗਲਰਾਂ ਦੇ ਜਿਹੜੇ ਬੂਟੇ ਲਾਏ ਹੈ, ਉਹਨਾਂ ਨੂੰ ਹਮੇਸ਼ਾ ਹੀ ਪਾਣੀ ਦਿੱਤਾ ਹੈ ਤੁਸੀਂ ਲੋਕਾਂ ਨੇ। ਅਸੀਂ ਸਾਡੀ ਸਰਕਾਰ ਜਿਹੜੀ ਹੈ, ਮਾਨ ਸਰਕਾਰ, ਅਸੀਂ ਉਹ ਜੜ੍ਹਾਂ ਨੂੰ ਵੱਢਣ ਤੇ ਲੱਗੇ ਹੋਏ ਹਾਂ। ਹਮੇਸ਼ਾ ਨਿਤ ਦਿਨ NEWS ਸੁਣਦੇ ਹਾਂ ਕਿ ਉਹ ਨਸ਼ਾ ਤਸਕਰਾਂ ਦੇ ਘਰ ਢਾਹ ਦਿੱਤੇ ਗਏ। ਪਿੰਡਾਂ ਦੇ ਵਿੱਚ ਅਸੀਂ ਕਮੇਟੀਆਂ ਬਣਾ ਰਹੇ ਹਾਂ, ਝੰਡਾ ਡੰਡਾ ਫੜ ਕੇ ਅਸੀਂ ਇਸ ਮੁਹਿੰਮ ਨੂੰ ਖੜਾ ਕਰ ਰਹੇ ਹਾਂ ਤਾਂ ਕਿ ਅਸੀਂ ਲੋਕ ਮੁਹਿੰਮ ਬਣਾ ਕੇ ਅਸੀਂ ਪਿੰਡ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ, ਅਸੀਂ ਰੰਗਲਾ ਪੰਜਾਬ ਬਣਾ ਸਕੀਏ। ਸਾਡੇ ਦਿਲ ਦੇ ਵਿੱਚ ਦਰਦ ਹੈ ਜਦੋਂ ਮਾਵਾਂ ਸਾਡੇ ਸਾਹਮਣੇ ਰੋਂਦੀਆਂ ਨੇ, ਜਦੋਂ ਸਾਡੀਆਂ ਭੈਣਾਂ ਦੇ ਘਰ ਉੱਜੜਦੇ ਨੇ। ਇਹ ਸਾਡੇ ਦਿਲ ਦੇ ਵਿੱਚ ਦਰਦ ਹੈ, ਨਾ ਕਿ ਤੁਹਾਡੇ ਲੋਕਾਂ 'ਚ, ਕਿਉਂਕਿ ਤੁਸੀਂ ਹਮੇਸ਼ਾ ਹੀ ਨਸ਼ੇ ਦੇ ਉੱਤੇ ਪੋਲਿਟਿਕਸ ਕੀਤੀ ਹੈ, ਹਮੇਸ਼ਾ ਹੀ ਆਪਣੀ ਸਿਆਸਤ ਦੀਆਂ ਰੋਟੀਆਂ ਸੇਕੀਆਂ ਨੇ। ਤੁਹਾਡੇ ਤੇ ਕਾਂਗਰਸ ਦੇ ਪਿੱਛੇ ਜੇ ਛਪੰਜਾ ਸੌ ਕਰੋੜ ਦਾ ਨਸ਼ਾ ਜਿਹੜਾ ਹੈ ਤੁਹਾਡੇ ਫੜਿਆ ਗਿਆ ਸੀਗਾ, ਤੁਹਾਡੇ ਕਾਂਗਰਸੀ ਲੀਡਰਾਂ ਦਾ ਵਿੱਚ ਨਾਮ ਆਇਆ ਸੀਗਾ, ਉਹਦੇ ਤੇ ਤੁਹਾਡਾ ਕੀ ਕਹਿਣਾ ਹੈ? ਇਸ ਕਰਕੇ ਨਾ ਝੂਠੀਆਂ ਗੱਲਾਂ ਫੈਲਾਉਣੀਆਂ ਨਹੀਂ ਚਾਹੀਦੀਆਂ। ਕਮ ਸੇ ਕਮ ਜੇ ਕੋਈ ਗਵਰਨਮੈਂਟ ਵਧੀਆ ਕੰਮ ਕਰ ਰਹੀ ਹੈ ਨਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸੋਨੀਆ ਮਾਨ। ਅੱਜ ਮੈਂ ਅਲਕਾ ਲਾਂਬਾ ਜੀ ਦਾ ਬਿਆਨ ਸੁਣਿਆ ਤੇ ਮੈਨੂੰ ਬਹੁਤ ਦੁੱਖ ਲੱਗਿਆ, ਕਿਉਂਕਿ ਹਮੇਸ਼ਾ ਘਟੀਆ ਪੋਲਿਟਿਕਸ ਹੀ ਕਿਉਂ ਕੀਤੀ ਜਾਂਦੀ ਹੈ? ਜੇ ਕੋਈ ਗਵਰਨਮੈਂਟ ਵਧੀਆ ਕੰਮ ਕਰ ਰਹੀ ਹੈ, ਡਰੱਗਸ ਦੇ ਖਿਲਾਫ ਮੁਹਿੰਮ ਚਲਾਈ ਹੈ, ਯੁੱਧ ਨਸ਼ਿਆਂ ਦੇ ਵਿਰੁੱਧ, ਨਸ਼ਾ ਮੁਕਤੀ ਮੋਰਚੇ ਤੱਕ ਪਹੁੰਚੀ ਹੋਈ ਹੈ, ਪਿੰਡਾਂ ਤੱਕ ਸਾਡੀ ਗਵਰਨਮੈਂਟ ਜਾ ਕੇ ਲੋਕਾਂ ਦੇ ਵਿੱਚ ਸਾਡੇ ਮੰਤਰੀ, MLA, ਸਾਡੇ S H Os, D S P, S M Os, each and everybody ਸਾਡੇ ਪਿੰਡਾਂ ਤੱਕ ਪਹੁੰਚ ਕੇ ਅਸੀਂ ਲੋਕਾਂ ਦਾ ਸਾਥ ਮੰਗ ਰਹੇ ਹਾਂ ਔਰ ਲੋਕਾਂ ਨੂੰ ਸਾਥ ਦੇ ਰਹੇ ਹਾਂ। ਕੀ ਗੱਲ ਇਹਨਾਂ ਨੂੰ ਇਹ ਗੱਲ ਚੁੱਭ ਰਹੀ ਹੈ? ਮੈਂ ਅਲਕਾ ਲਾਂਬਾ ਜੀ ਨੂੰ ਪੁੱਛਣਾ ਚਾਹੂੰਗੀ, ਤੁਸੀਂ ਨਾ ਆਪਣੀ ਮੰਜੀ ਥੱਲੇ ਸੋਟਾ ਫੇਰ ਕੇ ਦੇਖੋ। ਤੁਹਾਡੇ ਸੀਐਮ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀਗੀ, ਕੀ ਕੀਤਾ? ਉਦੋਂ ਤੁਹਾਡੇ ਲੀਡਰ ਕਿੱਥੇ ਗਏ ਸੀਗੇ ਜਾਂ ਤੁਸੀਂ ਕਿੱਥੇ ਗਏ ਸੀਗੇ? ਉਦੋਂ ਤੁਸੀਂ ਕਦੀ ਉਹਨਾਂ ਨੂੰ ਕੁਐਸਚਨ ਨਹੀਂ ਪੁੱਛਿਆ ਕਿ ਕੀ ਬਣਿਆ? ਅੱਜ ਸਾਡੇ ਸੀਐਮ ਸਾਹਿਬ ਨੇ ਜਾਂ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਹੈ ਤੇ ਤੁਹਾਨੂੰ ਦੁੱਖ ਲੱਗ ਰਿਹਾ ਹੈ। ਕੀ ਗੱਲ, ਪਾਰਟੀ ਜਦੋਂ ਕੋਈ ਵਧੀਆ ਕੰਮ ਕਰੇ ਤੇ ਮੈਨੂੰ ਲੱਗਦਾ ਹੈ ਦੂਜੀਆਂ ਪਾਰਟੀ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ, ਨਾ ਕਿ ਉਹਨਾਂ ਨੂੰ ਨਕਾਰਨਾ ਚਾਹੀਦਾ ਹੈ। ਤੁਹਾਡੇ ਪਾਰਟੀ ਪ੍ਰਧਾਨ ਰਾਜਾ ਵੜਿੰਗ ਜੀ ਤੋਂ ਮੈਂ ਪੁੱਛਣਾ ਚਾਹੁੰਦੀ ਹਾਂ, ਜਿਹੜੇ ਤੁਹਾਡੀ ਪਾਰਟੀ ਨੇ ਅੱਜ ਤੱਕ ਸਮਗਲਰਾਂ ਦੇ ਜਿਹੜੇ ਬੂਟੇ ਲਾਏ ਹੈ, ਉਹਨਾਂ ਨੂੰ ਹਮੇਸ਼ਾ ਹੀ ਪਾਣੀ ਦਿੱਤਾ ਹੈ ਤੁਸੀਂ ਲੋਕਾਂ ਨੇ। ਅਸੀਂ, ਸਾਡੀ ਸਰਕਾਰ ਜਿਹੜੀ ਹੈ, ਮਾਨ ਸਰਕਾਰ, ਅਸੀਂ ਉਹ ਜੜ੍ਹਾਂ ਨੂੰ ਵੱਢਣ ਤੇ ਲੱਗੇ ਹੋਏ ਹਾਂ। ਹਮੇਸ਼ਾ ਨਿੱਤ ਦਿਨ NEWS ਸੁਣਦੇ ਆ ਕਿ ਉਹ ਨਸ਼ਾ ਤਸਕਰਾਂ ਦੇ ਘਰ ਢਾਹ ਦਿੱਤੇ ਗਏ। ਪਿੰਡਾਂ ਦੇ ਵਿੱਚ ਅਸੀਂ ਕਮੇਟੀਆਂ ਬਣਾ ਰਹੇ ਹਾਂ, ਝੰਡਾ ਡੰਡਾ ਫੜ ਕੇ ਅਸੀਂ ਇਸ ਮੁਹਿੰਮ ਨੂੰ ਖੜਾ ਕਰ ਰਹੇ ਹਾਂ ਤਾਂ ਕਿ ਅਸੀਂ ਲੋਕ ਮੁਹਿੰਮ ਬਣਾ ਕੇ ਅਸੀਂ ਪਿੰਡ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ, ਅਸੀਂ ਰੰਗਲਾ ਪੰਜਾਬ ਬਣਾ ਸਕੀਏ। ਸਾਡੇ ਦਿਲ ਦੇ ਵਿੱਚ ਦਰਦ ਹੈ ਜਦੋਂ ਮਾਵਾਂ ਸਾਡੇ ਸਾਹਮਣੇ ਰੋਂਦੀਆਂ ਨੇ, ਜਦੋਂ ਸਾਡੀਆਂ ਭੈਣਾਂ ਦੇ ਘਰ ਉੱਜੜਦੇ ਨੇ। ਇਹ ਸਾਡੇ ਦਿਲ ਦੇ ਵਿੱਚ ਦਰਦ ਹੈ, ਨਾ ਕਿ ਤੁਹਾਡੇ ਲੋਕਾਂ 'ਚ, ਕਿਉਂਕਿ ਤੁਸੀਂ ਹਮੇਸ਼ਾ ਹੀ ਨਸ਼ੇ ਦੇ ਉੱਤੇ ਪੋਲਿਟਿਕਸ ਕੀਤੀ ਹੈ, ਹਮੇਸ਼ਾ ਹੀ ਆਪਣੀ ਸਿਆਸਤ ਦੀਆਂ ਰੋਟੀਆਂ ਸੇਕੀਆਂ ਨੇ। ਤੁਹਾਡੇ ਤੇ ਕਾਂਗਰਸ ਦੇ ਪਿੱਛੇ ਜੇ ਛਪੰਜਾ ਸੌ ਕਰੋੜ ਦਾ ਨਸ਼ਾ ਜਿਹੜਾ ਹੈ ਤੁਹਾਡੇ ਫੜਿਆ ਗਿਆ ਸੀਗਾ, ਤੁਹਾਡੇ ਕਾਂਗਰਸੀ ਲੀਡਰਾਂ ਦਾ ਵਿੱਚ ਨਾਮ ਆਇਆ ਸੀਗਾ, ਉਹਦੇ ਤੇ ਤੁਹਾਡਾ ਕੀ ਕਹਿਣਾ ਹੈ? ਇਸ ਕਰਕੇ ਨਾ ਝੂਠੀਆਂ ਗੱਲਾਂ ਫੈਲਾਉਣੀਆਂ ਨਹੀਂ ਚਾਹੀਦੀਆਂ। ਕਮ ਸੇ ਕਮ ਜੇ ਕੋਈ ਗਵਰਨਮੈਂਟ ਵਧੀਆ ਕੰਮ ਕਰ ਰਹੀ ਹੈ ਨਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ। ਧੰਨਵਾਦ।